ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਹ ਦੇਖਾ ਤਹ ਰਹਿਆ ਸਮਾਏ। ਤੁਧ ਬਿਨ ਦੂਜੀ ਨਾਹੀ ਜਾਇ। ਜੇ ਕੋ ਕਰੇ ਕੀਤੈ ਕਿਆ ਹੋਏ। ਜਿਸਨੋ ਬਖਸ਼ੇ ਸਾਚਾ ਸੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ। ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਜੀਉ ਤਪਤ ਹੈ ਬਾਰੋ ਬਾਰ। ਤਪ ਤਪ ਖਪੈ ਬਹੁਤ ਬੇਕਾਰ।
ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਬਹੁਤਾ ਬੋਲਣ ਚਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ਼ ਮੂੰਹ ਚਲਿਆ ਲਾਏ, ਦਰਗਾਹ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਰਾਤਰੀ ਦਾ ਸਮਾਂ ਸੁਖ ਦਾ ਬਤੀਤ ਹੋਇਆ। ਅੰਮ੍ਰਿਤ ਵੇਲੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਦਰਸ਼ਨ ਦੀਦਾਰ ਬਖਸ਼ਿਸ਼ ਕਰਕੇ ਸੇਵਾ ਦੀ ਦਾਤ ਬਖਸ਼ੀ ਹੈ। ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ ਹੈ।
ਸਤਿਗੁਰੂ ਜੀ ਦੇ ਪ੍ਰਕਾਸ਼ਮਾਨ ਦੀ ਸੇਵਾ ਤੋਂ ਉਪਰੰਤ ਅੰਮ੍ਰਿਤਮਈ ਬਾਣੀ ਦਾ ਨਿਤਨੇਮ, ਸਰਬੱਤ ਦੇ ਭਲੇ ਵਾਸਤੇ ਅਰਦਾਸ ਬੇਨਤੀ ਤੋਂ ਉਪਰੰਤ ਗੁਰੂ ਜੀ ਦਾ ਪਾਵਨ ਪਵਿੱਤਰ ਮੁਖਵਾਕ ਆਪ ਜੀ ਨੇ ਸਰਵਣ ਕੀਤਾ ਹੈ। ਅੱਜ ਦੇ ਮੁਖਵਾਕ ਦੇ ਅੰਦਰ ਗੁਰੂ ਪਾਤਸ਼ਾਹ ਮਹਾਰਾਜ ਕੀ ਸਿੱਖਿਆ ਦਿੰਦੇ ਹੈ, ਇਹਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ ਜੀ। ਪ੍ਰੇਮ ਸਹਿਤ ਗੱਜ ਕੇ ਆਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰਾਗਾਂ ਦੀ ਲੜੀ ਅੰਦਰ ਧਨਾਸਰੀ ਰਾਗ ਦੇ ਵਿੱਚ ਜਗਤ ਗੁਰੂ ਨਾਨਕ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਆਪਣੀ ਮੁਖਾਰਬਿੰਦ ਵਿੱਚੋਂ ਬਖਸ਼ਿਸ਼ ਕਰਕੇ ਸਾਨੂੰ ਜੀਵਨ ਜਿਉਣ ਦੀ ਸੋਝੀ ਬਖਸ਼ਿਸ਼ ਕਰਦੇ ਆ। ਜਗਤ ਗੁਰੂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਰਹਿਮਤ ਕਰਦੇ ਆ ਰਹਾਉ ਦੇ ਬੰਦ ਵਿੱਚ, ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ, ਰਹਾਉ। ਮਹਾਰਾਜ ਜੀ ਕਹਿੰਦੇ ਸਿਮਰਨ ਤੋਂ ਬਿਨਾਂ ਖਾਲੀ ਰਹਿਣ ਕਰਕੇ ਸਹੇੜੇ ਹੋਏ ਦੁੱਖਾਂ ਬਾਰੇ ਬਹੁਤੇ ਗਿਲੇ ਕਰੀ ਜਾਣੇ, ਇਹ ਬੇਅਰਥ ਬੋਲ ਹੈ। ਮਤਲਬ ਕਿ ਸਿਮਰਨ ਨੂੰ ਛੱਡ ਕੇ ਦੁਨੀਆ ਦੀਆਂ ਬਾਕੀ ਗੱਲਾਂ ਚਿਤਾਰੀ ਜਾਣੀਆਂ, ਕਰੀ ਜਾਣੀਆਂ, ਕਰੀ ਜਾਣੀਆਂ, ਇਹ ਦੁੱਖਾਂ ਦੇ ਵਿੱਚੋਂ ਬਹੁਤ ਵੱਡਾ ਦੁੱਖ ਹੈ। ਰੱਬ ਦੇ ਅੱਗੇ ਗਿਲੇ ਕਰੀ ਜਾਣੇ, ਮਹਾਰਾਜ ਤੂੰ ਆਹ ਨਹੀਂ ਸੀ ਕਰਨਾ, ਆਹ ਨਹੀਂ ਸੀ ਕਰਨਾ। ਕਹਿੰਦੇ ਪਰਮਾਤਮਾ ਬਿਨਾਂ ਬੋਲਿਆਂ ਤੋਂ ਸਾਰਾ ਕੁਝ ਹੀ ਜਾਣਦਾ ਹੈ। ਕੋਸ਼ਿਸ਼ ਕਰੀਏ ਕਿ ਸਿਮਰਨ ਦੇ ਵਿੱਚ ਜੁੜ ਕੇ ਪਰਮੇਸ਼ਰ ਦੀ ਵਡਿਆਈ ਕਰੀਏ, ਪਰਮੇਸ਼ਰ ਦਾ ਨਾਮ ਜਪੀਏ। ਇਹੀ ਜੀਭ ਦਾ ਮੁੱਖ ਕੰਮ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਰਸਨਾ ਤੇਰਾ ਕੰਮ ਸੀ ਪਰਮੇਸ਼ਰ ਦਾ ਨਾਮ ਜਪਣਾ, ਨਾਮ ਦਾ ਰਸ ਲੈਣਾ ਸੀ, ਪਰ ਤੂੰ ਝੂਠੇ ਰਸਾਂ ਵਿੱਚ ਪੈ ਕੇ ਨਾਮ ਦੇ ਰਸ ਨੂੰ ਉੱਕਾ ਹੀ ਭੁੱਲ ਗਈ। ਦੁਨੀਆ ਦੀਆਂ ਵਡਿਆਈਆਂ ਕਰਨ ਵਾਸਤੇ ਜੀਭ ਥੱਕਦੀ ਨਹੀਂ, ਬੋਲੀ ਜਾਂਦੀ ਹੈ, ਬੋਲੀ ਜਾਂਦੀ ਹੈ। ਪਰ ਜਦੋਂ ਪਰਮੇਸ਼ਰ ਦੀ ਸਿਫਤ ਕਰਨ ਦੀ ਗੱਲ ਆਉਂਦੀ ਹੈ, ਫਿਰ ਇਹ ਜੀਭ ਥੋੜ੍ਹਾ ਜਿਹਾ ਬੋਲ ਕੇ ਥੱਕ ਜਾਂਦੀ ਹੈ, ਚੁੱਪ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਬਿਨ ਬੋਲੇ ਜਾਣੈ ਸਭ ਸੋਈ। ਪ੍ਰਮਾਤਮਾ ਸਾਡੇ ਸਾਰੇ ਗਿਲੇ ਕਰਨ ਤੋਂ ਬਿਨਾਂ ਸਾਰੇ ਦੁੱਖ ਸੁੱਖ ਸਾਨੂੰ ਜਾਣਦਾ ਹੈ। ਸਾਡੇ ਰੋਗਾਂ ਦਾ ਕਾਰਨ ਕੀ ਹੈ, ਸਭ ਕੁਝ ਜਾਣਦਾ ਹੈ।
ਇਸ ਕਰਕੇ ਪ੍ਰਮਾਤਮਾ ਦੇ ਅੱਗੇ ਹਰ ਗੱਲ ਬੋਲ ਬੋਲ ਕੇ ਦੱਸਣੀ, ਮਹਾਰਾਜ ਆਹ ਨਹੀਂ ਐਂ ਕਰ ਦਿਓ, ਆਹ ਨਹੀਂ ਐਂ ਕਰ ਦਿਓ, ਆਹ ਨਹੀਂ ਐਂ ਕਰ ਦਿਓ, ਇਹ ਸਾਡੀ ਸੋਚ, ਸਾਡੀ ਖਿਆਲ ਨੇ। ਪਰੰਤੂ ਪਰਮੇਸ਼ਰ ਸਾਡੀਆਂ ਮੰਗਾਂ, ਸਾਡੇ ਖਿਆਲ ਬਿਨਾਂ ਬੋਲਿਆਂ ਤੋਂ ਜਾਣਦਾ ਹੈ। ਰਹਾਉ ਦਾ ਵਿਸ਼ਰਾਮ ਦਿੱਤਾ। ਮਹਾਰਾਜ ਜੀ ਕਹਿੰਦੇ, ਜੀਉ ਤਪਤ ਹੈ ਬਾਰੋ ਬਾਰ। ਪਰਮੇਸ਼ਰ ਦੀ ਸਿਫਤ ਸਲਾਹ ਨੂੰ ਛੱਡ ਕੇ, ਪਰਮਾਤਮਾ ਦੀ ਵਡਿਆਈ ਭੁੱਲ ਕੇ ਇਹ ਜੀਵ ਮੁੜ ਮੁੜ ਕੇ ਦੁਖੀ ਹੁੰਦਾ ਹੈ। ਜਦੋਂ ਪਰਮੇਸ਼ਰ ਦੇ ਗੁਣ ਗਾਉਂਦਾ ਉਦੋਂ ਸੁਖੀ ਰਹਿੰਦਾ ਹੈ, ਜਦੋਂ ਭੁੱਲ ਜਾਂਦਾ ਉਦੋਂ ਦੁਖੀ ਹੁੰਦਾ ਹੈ। ਦੁੱਖ ਦੇ ਵਿੱਚ ਪਰਮਾਤਮਾ ਨੂੰ ਚੇਤੇ ਕਰਦਾ ਹੈ, ਆਵਾਜ਼ਾਂ ਮਾਰਦਾ ਹੈ। ਜਦੋਂ ਸੁੱਖ ਆ ਜਾਂਦੇ ਆ ਫਿਰ ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਇਦਾਂ ਹੀ ਤਪ ਤਪ ਖਪੇ ਬਹੁਤ ਬੇਕਾਰ, ਦੁਖੀ ਹੋ ਹੋ ਕੇ ਹੋਰ ਹੋਰ ਵਿਕਾਰਾਂ ਦੇ ਵਿੱਚ ਪੈ ਕੇ ਖੁਆਰ ਹੁੰਦਾ ਹੈ। ਖੁਆਰ ਕਿਉਂ ਹੁੰਦਾ ਹੈ? ਕਿਉਂਕਿ ਪਰਮੇਸ਼ਰ ਦੀ ਸਿਫਤ ਭੁੱਲ ਗਿਆ। ਜੈ ਤਨ ਬਾਣੀ ਵਿਸਰ ਜਾਏ। ਜਿਸ ਸਰੀਰ ਦੇ ਵਿੱਚ ਜਿਸ ਮਨੁੱਖ ਨੂੰ ਪ੍ਰਭੂ ਦੀ ਵਡਿਆਈ, ਸਿਫਤ ਸਲਾਹ ਦੀ ਬਾਣੀ ਭੁੱਲ ਗਈ, ਉਹ ਦੁਖੀ ਹੁੰਦਾ ਹੈ। ਕਿਉਂਕਿ ਬਾਣੀ ਨੂੰ ਭੁੱਲ ਕੇ ਉਹ ਦੁਨੀਆ ਦੀਆਂ ਝੂਠੀਆਂ ਵਡਿਆਈਆਂ ਦੇ ਵਿੱਚ ਪੈ ਜਾਂਦਾ ਹੈ, ਦੁਨੀਆ ਦੇ ਕਲੇਸ਼ਾਂ ਦੇ ਵਿੱਚ ਪੈ ਜਾਂਦਾ, ਫਿਰ ਦੁਖੀ ਹੁੰਦਾ ਹੈ। ਤੇ ਦੁਖੀ ਵੀ ਕਿੰਨਾ ਕੁ ਹੁੰਦਾ, ਮਹਾਰਾਜ ਕਹਿੰਦੇ ਜਿਉਂ ਪੱਕਾ ਰੋਗੀ ਬਿਲਲਾਏ। ਉਹ ਸਦਾ ਇਉਂ ਬਿਲਕਦਾ ਹੈ ਜਿਵੇਂ ਕੋਹੜ ਦੇ ਰੋਗ ਵਾਲਾ ਰੋਗੀ ਬੰਦਾ ਨਾ ਸਾਰੀ ਦਿਹਾੜੀ ਦੁਖੀ ਹੁੰਦਾ ਹੈ। ਪੱਕਾ ਰੋਗੀ, ਕੋਹੜ ਦਾ ਰੋਗ ਪੱਕਾ। ਜਿਵੇਂ ਰੋਗੀ ਦੁਖੀ ਹੁੰਦਾ ਹੈ, ਨਾ ਉਹਨੂੰ ਦਿਨੇ ਚੈਨ ਹੈ, ਨਾ ਰਾਤ ਨੂੰ ਚੈਨ ਹੈ। ਰੋਗੀ ਕੋਲੇ ਕਿੰਨੇ ਸੁੱਖ ਦੇ ਸਾਧਨ ਰੱਖ ਦਿਓ, ਕਿੰਨਾ ਪੈਸਾ ਉਹਦੇ ਸਿਰਹਾਣੇ ਰੱਖ ਦਿਓ, ਕਿੰਨੀਆਂ ਖਾਣ ਦੀਆਂ ਚੀਜ਼ਾਂ ਰੱਖ ਦਿਓ, ਪਰ ਉਹ ਦਰਦ ਨਾਲ ਦੁਖੀ ਹੈ, ਉਹਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਫਿਰ ਇਹ ਸਾਰੇ ਕੁਛ ਨੂੰ ਤੋਂ ਬਚਣ ਵਾਸਤੇ ਸਾਨੂੰ ਪਰਮੇਸ਼ਰ ਦਾ ਨਾਮ ਜਪਣਾ ਪੈਣਾ। ਰੱਬ ਜੀ ਦੀ ਵਡਿਆਈ ਕਰਕੇ ਦੁਨੀਆ ਦੇ ਕਲੇਸ਼ ਤੋਂ ਬਾਹਰ ਨਿਕਲਣਾ ਪੈਣਾ, ਮਾਇਆ ਦੇ ਪ੍ਰਭਾਵ ਚੋਂ ਨਿਕਲਣਾ ਪੈਣਾ। ਜੱਗ ਦੇ ਨਾਲ ਪ੍ਰੀਤ ਤੋੜ ਕੇ ਰੱਬ ਦੇ ਨਾਲ ਪ੍ਰੀਤ ਪਾਉਣੀ ਪੈਣੀ ਆ। ਫਿਰ ਸਾਡੀ ਦੁੱਖਾਂ ਨਾਲੋਂ ਪ੍ਰੀਤ ਟੁੱਟ ਕੇ ਸੁੱਖਾਂ ਨਾਲ ਪ੍ਰੀਤ ਪੈ ਜਾਏਗੀ। ਮਹਾਰਾਜ ਜੀ ਕਹਿੰਦੇ ਪਰਮੇਸ਼ਰ ਅੱਗੇ ਆਪਣੇ ਦੁੱਖੜੇ ਬਹੁਤੇ ਨਾ ਰੋਇਆ ਕਰ, ਉਹ ਤੇ ਬਿਨਾਂ ਬੋਲਿਆ ਤੋਂ ਸਭ ਕੁਝ ਜਾਣਦਾ ਹੈ।
ਕਦੇ ਸੋਚਿਆ ਕਰ ਵੀ ਜ਼ਿੰਦਗੀ 'ਚ ਦੁੱਖ ਲੱਗਿਆ ਤੇ ਕਿਉਂ ਲੱਗਿਆ? ਪਰਮੇਸ਼ਰ ਨੇ ਤੇ ਕਿੰਨਾ ਸੋਹਣਾ ਸਰੀਰ ਦਿੱਤਾ ਹੈ, ਸਭ ਕੁਝ ਚੰਗਾ ਬਣਾ ਕੇ ਦਿੱਤਾ ਸੀ, ਪਰ ਤੂੰ ਆਪਣੀਆਂ ਅਣਗਹਿਲੀਆਂ ਕਰਕੇ ਇਹ ਸੁੰਦਰ ਸਰੀਰ ਨੂੰ ਵਿਗਾੜ ਲਿਆ। ਜਦੋਂ ਸੁੰਦਰ ਸਰੀਰ ਵਿੱਚ ਵਿਗਾੜ ਪੈਦਾ ਹੋ ਗਿਆ, ਫਿਰ ਦੁਖੀ ਹੋਣ ਲੱਗ ਪਿਆ। ਹੁਣ ਕੀ ਕੀ ਵਿਗਾੜ ਪਿਆ, ਕੀ ਕੀ ਵਿਗਾੜਿਆ ਸੀ? ਮਹਾਰਾਜ ਜੀ ਕੱਲੀ ਕੱਲੀ ਗੱਲ ਸਾਨੂੰ ਸਮਝਾਉਂਦੇ ਆ। ਰਹਾਉ ਦੇ ਬੰਦ ਤੋਂ ਉਪਰੰਤ ਮਹਾਰਾਜ ਕਹਿੰਦੇ, ਭਲਿਆ ਦੇਖ, ਜਿਨ ਕੰਨ ਕੀਤੇ ਅੱਖੀ ਨਾਕ, ਜਿਸ ਪਰਮਾਤਮਾ ਨੇ ਸਾਨੂੰ ਗਿਆਨ ਇੰਦਰੇ ਦਿੱਤੇ ਆ, ਦੁੱਖਾਂ ਤੋਂ ਬਚਣ ਵਾਸਤੇ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ। ਤੇ ਪ੍ਰਭੂ ਦਾ ਸਿਮਰਨ ਕਰਨ ਵਾਸਤੇ ਸਾਨੂੰ ਸਿਮਰਨ ਸੁਣਨ ਵਾਸਤੇ ਕੰਨ ਦਿੱਤੇ ਆ, ਸੱਚ ਸੁਣਨ ਵਾਸਤੇ। ਜਿਨ ਕੰਨ ਕੀਤੇ, ਕੰਨ ਦਿੱਤੇ ਨੇ ਰੱਬ ਦੀ ਸਿਫਤ ਵਡਿਆਈ ਸੁਣਨ ਵਾਸਤੇ। ਅੱਖਾਂ ਦਿੱਤੀਆਂ ਨੇ ਪ੍ਰਮਾਤਮਾ ਦੇ ਦੀਦਾਰ ਕਰਨ ਵਾਸਤੇ। ਬਈ ਜੱਗ ਦੇ ਵਿੱਚੋਂ ਰੱਬ ਨੂੰ ਦੇਖ। ਹੁਣ ਜੱਗ ਵਿੱਚੋਂ ਰੱਬ ਨੂੰ ਕਿਵੇਂ ਦੇਖੀਏ? ਆਸੇ-ਪਾਸੇ ਤੇ ਦੁਸ਼ਮਣ ਹੀ ਦੁਸ਼ਮਣ ਦੀਂਹਦੇ ਆ, ਆਸੇ-ਪਾਸੇ ਤੇ ਭੈੜੇ ਲੋਕ ਹੀ ਦਿਸਦੇ ਆ, ਚੰਗਾ ਦਿਸਦਾ ਕੋਈ ਨਹੀਂ। ਆਸੇ-ਪਾਸੇ ਤੇ ਬੇਗਾਨੇ ਹੀ ਬੇਗਾਨੇ ਦਿਸਦੇ ਆ, ਆਪਣਾ ਦੀਂਹਦਾ ਹੀ ਕੋਈ ਨਹੀਂ। ਸੱਚੇ ਪਾਤਸ਼ਾਹ ਕਹਿੰਦੇ, ਨਾ ਤੇ ਲੋਕ ਬੇਗਾਨੇ ਨੇ, ਨਾ ਲੋਕ ਮਾੜੇ ਨੇ, ਨਾ ਲੋਕ ਬੁਰੇ ਨੇ, ਸਿਰਫ ਤੇਰੀ ਸੋਚ ਬੁਰੀ ਹੈ। ਜਿਹੋ ਜਿਹੀ ਤੇਰੀ ਸੋਚ ਹੈ, ਉਹੋ ਜਿਹਾ ਕੋਈ ਤੈਨੂੰ ਦਿਸਦਾ ਹੈ। ਤੇਰੀ ਸੋਚ ਮਾੜੀ ਹੈ ਤੇ ਸਭ ਕੁਝ ਮਾੜਾ ਹੀ ਮਾੜਾ ਦਿਸਦਾ ਹੈ। ਅੱਖਾਂ ਦੇ ਦੇਖਣ ਦਾ ਤਰੀਕਾ ਗਲਤ ਹੋ ਗਿਆ। ਤੇਰੀ ਸੋਚ ਵਿੱਚ ਆਪਣਾ ਬੇਗਾਨਾ ਚੱਲਦਾ ਤੇ ਦੁਨੀਆ ਬੇਗਾਨੀ ਦਿਸਦੀ ਹੈ। ਹੁਣ ਇਹਨੂੰ ਉਲਟ ਕਰਕੇ ਸੋਚ, ਇਹ ਕਿੰਨੀ ਸੋਹਣੀ ਦੁਨੀਆ ਰੱਬ ਨੇ ਬਣਾਈ ਹੈ ਤੇ ਰੱਬ ਕਿੰਨਾ ਪਿਆਰਾ ਹੈ। ਇਸ ਕਰਕੇ ਰੱਬ ਦੀ ਬਣਾਈ ਹੋਈ ਦੁਨੀਆ ਵੀ ਬੜੀ ਪਿਆਰੀ ਹੈ, ਚੰਗੀ ਹੈ। ਰੱਬ ਨੇ ਸਭ ਨੂੰ ਆਪਣਾ ਰੂਪ ਦੇ ਕੇ, ਆਪਣੀ ਜੋਤ ਦੇ ਕੇ ਭੇਜਿਆ ਤੇ ਸਾਰਿਆਂ ਵਿੱਚ ਹੀ ਪਰਮਾਤਮਾ ਦੀ ਜੋਤ ਹੈ। ਫਿਰ ਜਦੋਂ ਪਰਮਾਤਮਾ ਦੀ ਜੋਤ ਸਾਰਿਆਂ ਵਿੱਚ ਹੈ, ਜਿਹੜੀ ਜੋਤ ਮੇਰੇ ਵਿੱਚ ਹੈ ਉਹੀ ਦੂਜਿਆਂ ਵਿੱਚ ਹੈ। ਤੇ ਪਰਮਾਤਮਾ ਮੇਰਾ ਪਿਤਾ ਹੈ, ਮੇਰੀ ਮਾਤਾ ਹੈ, ਪਰਮਾਤਮਾ ਦੇ ਬਣਾਏ ਹੋਏ ਜੀਵ ਵੀ ਮੇਰੇ ਆਪਣੇ ਨੇ। ਇਹ ਤੇ ਮੇਰੇ ਆਪਣੇ ਆ, ਬੇਗਾਨਾ ਤੇ ਹੈ ਹੀ ਕੋਈ ਨਹੀਂ।
ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਆ। ਨਾਕ, ਨੱਕ ਦਿੱਤਾ ਸੁਗੰਧ ਲੈਣ ਵਾਸਤੇ, ਪਰ ਇਸ ਨੱਕ ਦੇ ਨਾਲ ਬੇਗੰਧ ਹੀ ਖਾਈ ਜਾਂਦਾ, ਬੇਗੰਧ ਲਈ ਜਾਂਦਾ, ਮੁਸ਼ਕ ਹੀ ਆਈ ਜਾਂਦਾ ਚਾਰੇ ਪਾਸਿਓਂ। ਮੁਸ਼ਕ ਆਉਂਦਾ ਔਗਣਾਂ ਦਾ, ਗੁਣਾਂ ਦੀ ਸੁਗੰਧੀ ਆਉਣੀ ਚਾਹੀਦੀ ਸੀ, ਪਰ ਔਗਣਾਂ ਦਾ ਮੁਸ਼ਕ ਮਾਰਦਾ ਹਰੇਕ ਚੋਂ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਿਨ ਜਿਹਬਾ ਦਿੱਤੀ ਬੋਲੇ ਤਾਤ। ਜਿਸ ਪਰਮਾਤਮਾ ਨੇ ਜੀਭ ਦਿੱਤੀ ਹੈ ਜੋ ਬੜੀ ਤੇਜ਼ੀ ਨਾਲ ਬੋਲਦੀ ਹੈ। ਹੁਣ ਜੀਭ ਨੇ ਬੋਲਣੀ ਸੀ ਪਰਮੇਸ਼ਰ ਦੀ ਵਡਿਆਈ, ਨਾਮ ਜਪਣਾ ਸੀ। ਰਸਨਾ ਦੇ ਨਾਲ ਹਰ ਵੇਲੇ ਤੂੰ ਹੀ ਤੂੰ, ਤੂੰ ਹੀ ਤੂੰ ਦੀ ਆਵਾਜ਼ ਆਉਣੀ ਚਾਹੀਦੀ ਸੀ, ਪਰੰਤੂ ਜੀਭ ਨੇ ਆਪਣਾ ਕਰਮ ਛੱਡਤਾ, ਆਪਣਾ ਕੰਮ ਛੱਡਤਾ। ਇਹ ਦੁਨੀਆ ਦੀ ਝੂਠੀ ਵਡਿਆਈ ਕਰਨ ਲੱਗ ਪਈ, ਦੁਨੀਆ ਦੇ ਗੁਣ ਗਾਉਣ ਲੱਗ ਪਈ, ਰੱਬ ਨੂੰ ਭੁੱਲ ਹੀ ਗਈ, ਝੂਠ ਬੋਲਣ ਲੱਗ ਪਈ, ਨਿੰਦਿਆ ਕਰਨ ਲੱਗ ਪਈ, ਚੁਗਲੀ ਕਰਨ ਲੱਗ ਪਈ। ਇਹ ਜੀਭ ਦੇ ਕੰਮ ਨਹੀਂ ਆ, ਇਹਦੇ ਵਾਸਤੇ ਸਾਨੂੰ ਜੀਭ ਨਹੀਂ ਮਿਲੀ। ਜੀਭ ਮਿਲੀ ਹੈ ਸੱਚ ਬੋਲਣ ਵਾਸਤੇ, ਪਰਮੇਸ਼ਰ ਦਾ ਨਾਮ ਜਪਣ ਵਾਸਤੇ, ਪਰਮੇਸ਼ਰ ਦੀ ਵਡਿਆਈ ਕਰਨ ਵਾਸਤੇ। ਮਹਾਰਾਜ ਕਹਿੰਦੇ ਦੁਨੀਆ ਦੇ ਹਰ ਬੰਦੇ ਦੀ ਸੋਚ ਦੂਜੇ ਪਾਸੇ ਚਲੀ ਗਈ, ਫਲਾਨਾ ਝੂਠ ਬੋਲਦਾ, ਫਲਾਣਾ ਨਿੰਦਿਆ ਕਰਦਾ, ਫਲਾਣਾ ਚੁਗਲੀ ਕਰਦਾ, ਦੂਜਿਆਂ ਵੱਲ ਦੇਖੀ ਜਾਂਦਾ। ਸਤਿਗੁਰੂ ਕਹਿੰਦੇ ਧਿਆਨ ਰੱਖ ਆਪਣੀ ਜੀਭ ਤੇ, ਮੇਰੀ ਆਪਣੀ ਜੀਭ ਸੱਚ ਬੋਲਦੀ ਹੈ, ਇਹਨੂੰ ਸੱਚ ਬੋਲਣ ਤੇ ਲਾਈ ਰੱਖ। ਧਿਆਨ ਰੱਖ ਇੰਨਾ ਕਿ ਕਿਤੇ ਮੇਰੀ ਜੀਭ ਤੋਂ ਝੂਠ ਨਾ ਬੋਲਿਆ ਜਾਵੇ। ਇੰਨਾ ਧਿਆਨ ਰੱਖੀ ਕਿਤੇ ਮੇਰੀ ਜੀਭ ਕਿਸੇ ਦੀ ਨਿੰਦਿਆ ਕਰਨ ਨਾ ਲੱਗ ਪਵੇ, ਕਿਸੇ ਦੀ ਚੁਗਲੀ ਕਰਨ ਨਾ ਲੱਗ ਪਵੇ। ਇਹਨਾਂ ਕੰਮਾਂ ਤੋਂ ਜੀਭ ਨੂੰ ਰੋਕ ਰੋਕ ਕੇ ਰੱਖਣਾ ਹੈ, ਜੀਭ ਤੋਂ ਜੀਭ ਵਾਲਾ ਕੰਮ ਲੈਣਾ ਹੈ ਪਰਮੇਸ਼ਰ ਦੀ ਵਡਿਆਈ ਕਰਨ ਵਾਸਤੇ। ਫਿਰ ਮਹਾਰਾਜ ਜੀ ਕਹਿੰਦੇ ਜਿਨ ਮਨ ਰਾਖਿਆ ਅਗਨੀ ਪਾਏ। ਜਿਸ ਪਰਮਾਤਮਾ ਨੇ ਸਾਡੇ ਸਰੀਰ ਵਿੱਚ ਨਿੱਘ ਪਾ ਕੇ ਜਿੰਦ ਸਰੀਰ ਵਿੱਚ ਟਿਕਾ ਦਿੱਤੀ ਹੈ, ਭਾਵ ਗਰਭ ਅਗਨ ਦੇ ਵਿੱਚ ਵੀ ਪਰਮੇਸ਼ਰ ਨੇ ਸਾਡੀ ਰੱਖਿਆ ਕੀਤੀ। ਹੁਣ ਸਾਡੇ ਸਰੀਰ ਦੇ ਅੰਦਰ ਵਿਸ਼ੇ ਵਿਕਾਰਾਂ ਦੀ ਅੱਗ ਦੇ ਭਾਂਬੜ ਬਲਦੇ ਆ, ਇਹਦੇ ਵਿੱਚ ਵੀ ਸਾਡੀ ਆਤਮਾ ਦੀ ਰੱਖਿਆ ਕਰਦਾ ਪਰਮਾਤਮਾ, ਕਿਉਂਕਿ ਅੱਗ ਦਾ ਸੁਭਾਅ ਹੀ ਸਾੜ ਦਿੰਦੀ ਹੈ, ਅੱਗ ਬਚਾਉਂਦੀ ਨਹੀਂ ਹੈ ਕਦੇ। ਇੱਕ ਤੇ ਅੱਗ ਲੱਕੜਾਂ ਦੇ ਨਾਲ ਮੱਚਦੀ ਹੈ, ਲੱਕੜਾਂ ਦੇ ਨਾਲ ਮੱਚੀ ਹੋਈ ਅੱਗ ਕੱਪੜੇ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ, ਸਰੀਰਾਂ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ।
ਪਰੰਤੂ ਜਿਹੜੀ ਅੱਗ ਲੱਕੜਾਂ ਤੋਂ ਬਿਨਾਂ ਮੱਚਦੀ ਹੈ ਨਾ, ਉਹ ਸਾਡੀ ਸੁਰਤ ਨੂੰ, ਸਾਡੇ ਸੁਭਾਅ ਨੂੰ, ਸਾਡੇ ਸੁੱਖ ਨੂੰ, ਸਾਡੇ ਚੈਨ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਉਹ ਅੱਗ ਹੈ ਈਰਖਾ ਦੀ ਅੱਗ। ਈਰਖਾ ਦੀ ਅੱਗ ਬਾਲਣ ਵਾਸਤੇ ਲੱਕੜਾਂ ਦੀ ਲੋੜ ਨਹੀਂ ਪੈਂਦੀ, ਨਾ ਹੀ ਡੱਬੀ ਦੀ ਲੋੜ ਪੈਂਦੀ ਹੈ, ਚੰਗਿਆੜੀ ਦੀ। ਕਾਮ ਦੀ ਅੱਗ, ਕ੍ਰੋਧ ਦੀ ਅੱਗ, ਲੋਭ ਦੀ ਅੱਗ, ਮੋਹ ਦੀ ਅੱਗ, ਤ੍ਰਿਸ਼ਨਾ ਦੀ ਅੱਗ, ਇਹ ਅੱਗਾਂ ਐਸੀਆਂ ਨੇ ਜਿਨ੍ਹਾਂ ਨੂੰ ਬਾਲਣ ਵਾਸਤੇ ਚੰਗਿਆੜੀ ਦੀ ਲੋੜ ਨਹੀਂ, ਪਰ ਇਹਨਾਂ ਦੇ ਭਾਂਬੜ ਬੜੇ ਉੱਚੇ ਨਿਕਲਦੇ ਨੇ। ਇਸ ਭਾਂਬੜ ਦੇ ਵਿੱਚ ਸਾਡਾ ਇੱਟਾਂ ਦਾ ਘਰ ਨਹੀਂ ਸੜਦਾ। ਇਸ ਭਾਂਬੜ ਦੇ ਵਿੱਚ ਸਾਡੇ ਰੂਹ ਆਤਮਾ ਜਿਹੜੀ ਹੈ ਨਾ ਅੰਦਰੋਂ, ਉਹ ਸੜਦੀ ਹੈ। ਸਾਡੇ ਚਿਹਰੇ ਦੀ ਰੌਣਕ ਸੜ ਜਾਂਦੀ ਹੈ, ਸਾਡੇ ਸੁੱਖ ਸੜ ਜਾਂਦੇ ਨੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਵਾਜੈ ਪਵਨ ਆਖੈ ਸਭ ਜਾਏ। ਜਿਸ ਦੀ ਕਲਾ ਦੇ ਨਾਲ ਸਰੀਰ ਦੇ ਵਿੱਚ ਸਵਾਸ ਚੱਲਦਾ ਹੈ ਤੇ ਮਨੁੱਖ ਹਰ ਥਾਂ ਤੇ ਤੁਰ ਕੇ ਬੋਲਦਾ ਹੈ, ਗੱਲਾਂ ਕਰਦਾ ਹੈ, ਉਸ ਪਰਮਾਤਮਾ ਨੂੰ ਚੇਤੇ ਰੱਖਣਾ ਹੈ। ਇਹ ਪਰਮੇਸ਼ਰ ਦੀ ਕਲਾ ਹੈ। ਅਸੀਂ ਤੁਰੇ ਫਿਰਦੇ ਹਾਂ, ਪਰਮੇਸ਼ਰ ਦੀ ਕਲਾ ਹੈ। ਬੋਲਦੇ ਹਾਂ, ਪਰਮੇਸ਼ਰ ਦੀ ਕਲਾ ਹੈ, ਪਰਮੇਸ਼ਰ ਦੀ ਤਾਕਤ ਹੈ। ਜਿਸ ਦਿਨ ਪਰਮੇਸ਼ਰ ਨੇ ਆਪਣੀ ਕਲਾ ਲੁਕੋ ਲਈ, ਬਾਹਰ ਕੱਢ ਲਈ, ਉਸ ਦਿਨ ਨਾ ਤੁਰਿਆ ਜਾਣਾ ਹੈ, ਨਾ ਬੋਲਿਆ ਜਾਣਾ, ਨਾ ਹੱਸਿਆ ਜਾਣਾ, ਨਾ ਰੋਇਆ ਜਾਣਾ, ਸਭ ਕੁਝ ਬੰਦ ਹੋ ਜਾਣਾ ਹੈ। ਫਿਰ ਮਹਾਰਾਜ ਜੀ ਕਹਿੰਦੇ, ਜੇਤਾ ਮੋਹ ਪ੍ਰੀਤ ਸਵਾਦ। ਜਿੰਨਾ ਵੀ ਮਾਇਆ ਦਾ ਮੋਹ ਹੈ, ਦੁਨੀਆ ਦੀ ਪ੍ਰੀਤ ਹੈ, ਸਭਾ ਕਾਲਖ ਦਾਗਾ ਦਾਗ, ਇਹ ਸਾਰੇ ਮਨ ਵਿੱਚ ਵਿਕਾਰਾਂ ਦੀ ਕਾਲਖ ਹੀ ਪੈਦਾ ਕਰਦੇ ਹੈ, ਵਿਕਾਰਾਂ ਦੇ ਦਾਗ ਹੀ ਲਾ ਦਿੰਦੇ ਆ। ਜਿੰਨਾ ਵੀ ਮੋਹ ਹੈ, ਕਾਹਦਾ ਮੋਹ ਹੈ? ਮਾਤਾ ਪਿਤਾ ਦਾ ਮੋਹ, ਭੈਣ ਭਾਈਆਂ ਦਾ ਮੋਹ, ਧੀਆਂ ਪੁੱਤਰਾਂ ਦਾ ਮੋਹ, ਪੈਸੇ ਦਾ ਮੋਹ, ਜ਼ਮੀਨ ਜਾਇਦਾਦ ਦੇ ਮੋਹ। ਇਹ ਮੋਹ ਸਾਰੇ ਸਾਡੀ ਸੁਰਤ ਨੂੰ ਪਰਮੇਸ਼ਰ ਤੋਂ ਤੋੜਦੇ ਆ ਤੇ ਇਹਨਾਂ ਦੇ ਪਿਆਰ ਵਿੱਚ ਖਚਤ ਹੋ ਕੇ ਸਾਡੇ ਅੰਦਰੋਂ ਪਰਮੇਸ਼ਰ ਦੀ ਪ੍ਰੀਤ ਖਤਮ ਹੋ ਜਾਂਦੀ ਹੈ ਤੇ ਸਾਡਾ ਜਿਹੜਾ ਰੂਹ ਹੈ ਉਹ ਦਾਗੀ ਹੋ ਜਾਂਦੀ ਹੈ। ਪਰਮਾਤਮਾ ਦੇ ਨਾਮ ਨੂੰ ਭੁੱਲਣ ਦਾ ਦਾਗ ਲੱਗ ਜਾਂਦਾ ਹੈ, ਪਰਮਾਤਮਾ ਤੋਂ ਵਿਛੋੜੇ ਦਾ ਦਾਗ ਲੱਗ ਜਾਂਦਾ ਹੈ। ਦੁਨੀਆ ਦੇ ਮੋਹ ਵਿੱਚੋਂ ਨਿਕਲ ਕੇ ਪਰਮੇਸ਼ਰ ਦੇ ਮੋਹ ਵਿੱਚ ਆਪਣੀ ਸੁਰਤ ਨੂੰ ਟਿਕਾ ਕੇ ਰੱਖੀਏ। ਦੁਨੀਆ ਦੀ ਜਿਹੜੀ ਕਾਲਖ ਹੈ ਨਾ, ਕਾਲਖ ਹੁੰਦੀ ਹੈ ਕਿਵੇਂ ਮਿੱਟੀ ਘੱਟਾ ਉੱਡ ਕੇ ਪੈ ਗਿਆ, ਕਾਲਖ ਲੱਗ ਗਈ।
ਕਈ ਵਾਰੀ ਅਸਮਾਨ ਦੇ ਵਿੱਚ ਧੂੰਆਂ ਚੜ੍ਹਿਆ ਹੁੰਦਾ, ਕੱਪੜੇ ਸਾਡੇ ਕਾਲੇ ਹੋ ਜਾਂਦੇ ਨੇ, ਕਾਲਖ ਲੱਗ ਗਈ, ਉਹਦੇ ਕੱਪੜਿਆਂ ਨੂੰ ਲੱਗਦੀ ਹੈ, ਬਾਹਰਲੇ ਸਰੀਰ ਨੂੰ ਲੱਗਦੀ ਹੈ। ਉਹ ਕਾਲਖ ਤਾਂ ਪਾਣੀ ਸਾਬਣ ਨਾਲ ਧੋ ਕੇ ਲਹਿ ਜਾਂਦੀ ਹੈ, ਪਰ ਇੱਕ ਕਾਲਖ ਲੱਗਦੀ ਹੈ ਸਾਡੀ ਮੱਤ ਦੇ ਉੱਤੇ, ਇੱਕ ਕਾਲਖ ਲੱਗਦੀ ਹੈ ਸਾਡੇ ਜੀਵਨ ਦੇ ਉੱਤੇ। ਜੇ ਸਾਡੇ ਜੀਵਨ ਤੇ ਕਾਲਖ ਲੱਗ ਗਈ ਨਾ, ਬੇਈਮਾਨੀ ਦੀ ਕਾਲਖ, ਬਦਨਾਮੀ ਦੀ ਕਾਲਖ, ਹੇਰਾ ਫੇਰੀ ਦੀ ਕਾਲਖ, ਕੋਈ ਵੀ ਕਾਲਖ ਲੱਗ ਗਈ, ਮੁੜ ਕੇ ਲਹਿੰਦੀ ਨਹੀਂ ਉਹ। ਵੇਖਣ ਨੂੰ ਬੰਦਾ ਬੜਾ ਸੋਹਣਾ ਲੱਗਦਾ ਹੈ, ਪਰੰਤੂ ਇੱਜ਼ਤ ਤੇ ਲੱਗਿਆ ਹੋਇਆ ਦਾਗ ਲਹਿੰਦਾ ਨਹੀਂ। ਮਹਾਰਾਜ ਜੀ ਕਹਿੰਦੇ ਦਾਗ ਦੋਸ਼ ਮੂੰਹ ਚੱਲਿਆ ਲਾਏ, ਆਪਣੇ ਮੂੰਹ ਤੇ ਦੋਸ਼ ਲਾ ਕੇ ਚੱਲ ਪਿਆ। ਸਿਮਰਨ ਦਾ ਦੋਸ਼, ਸਿਮਰਨ ਕੀਤਾ ਨਹੀਂ, ਇਹ ਦੋਸ਼ ਲੱਗ ਗਿਆ। ਵਿਕਾਰਾਂ ਵਿੱਚ ਫਸ ਗਿਆ, ਇਹ ਦੋਸ਼ ਲੱਗ ਗਿਆ। ਮਨੁੱਖ ਵਿਕਾਰਾਂ ਦੇ ਦਾਗ ਆਪਣੇ ਮੱਥੇ ਤੇ ਲਾ ਕੇ ਇੱਥੋਂ ਚਲਿਆ ਜਾਂਦਾ ਹੈ। ਹੁਣ ਜੇ ਦਾਗ ਲੱਗਿਆ ਹੁੰਦਾ ਨਾ, ਫਿਰ ਮਹਾਰਾਜ ਕਹਿੰਦੇ ਦਰਗਾਹ ਬੈਸਣ ਨਾਹੀ ਜਾਏ। ਸੱਚੀ ਦਰਗਾਹ ਦੇ ਵਿੱਚ ਫਿਰ ਉਸ ਬੰਦੇ ਨੂੰ ਵੜਨ ਨਹੀਂ ਦਿੱਤਾ ਜਾਂਦਾ, ਬੈਠਣ ਨਹੀਂ ਦਿੱਤਾ ਜਾਂਦਾ। ਕਿਉਂ? ਕਿਉਂਕਿ ਉਹਦੇ ਮੁਖ ਦੇ ਉੱਤੇ, ਉਹਦੇ ਮਸਤਕ ਤੇ, ਉਹਦੀ ਸੁਰਤ ਦੇ ਉੱਤੇ ਦਾਗ ਲੱਗਿਆ ਹੋਇਆ। ਦਾਗ ਦੂਰੋਂ ਦੀਂਹਦਾ, ਦਾਗ ਦੂਰੋਂ ਦੀਂਹਦਾ, ਉਹਨੂੰ ਪਾਸੇ ਕਰ ਦਿੱਤਾ ਜਾਂਦਾ ਹੈ। ਸੇਬਾਂ ਦੀ ਪੇਟੀ ਭਰੀ ਹੋਈ ਹੈ, ਬੜੇ ਸੋਹਣੇ ਸੋਹਣੇ ਸੇਬ ਨੇ, ਇੱਕ ਸੇਬ ਨੂੰ ਦਾਗ ਲੱਗਿਆ ਹੋਇਆ ਹੈ, ਉਹ ਦਾਗੀ ਸੇਬ ਨੂੰ ਪਾਸੇ ਕੱਢ ਦਿੱਤਾ ਜਾਂਦਾ ਹੈ, ਕਿਉਂਕਿ ਉਹ ਦਾਗੀ ਸੇਬ ਸਾਰਿਆਂ ਨੂੰ ਖਰਾਬ ਕਰ ਦਿੰਦਾ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਪਰਮੇਸ਼ਰ ਨੂੰ ਭੁੱਲਣ ਦਾ ਦਾਗ ਮੁਖ ਤੇ ਲਾ ਕੇ ਤੁਰ ਪਿਆ। ਦਰਗਾਹ ਦੇ ਵਿੱਚ ਪਰਮਾਤਮਾ ਦੀ ਨਜ਼ਰ ਦੇ ਵਿੱਚ ਨਹੀਂ ਆਉਂਦਾ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਆ, ਭਲਿਆ ਇੱਥੇ ਤੇਰਾ ਕੀਤਾ ਹੋਇਆ ਕਰਮ, ਕਮਾਇਆ ਹੋਇਆ ਜਪ ਤਪ ਹੀ ਤੇਰੇ ਨਾਲ ਜਾਣਾ ਹੈ। ਕਰਮ ਮਿਲੈ ਆਖਣ ਤੇਰਾ ਨਾਉ। ਹੇ ਪ੍ਰਭੂ ਜੀ, ਜੀਵ ਦੇ ਵੀ ਵਸ ਨਹੀਂ ਹੈ ਕੋਈ, ਸਾਡੇ ਕੀ ਵਸ ਹੈ? ਤੇਰਾ ਨਾਮ ਸਿਮਰਨ ਤੇਰੀ ਮਿਹਰ ਦੇ ਨਾਲ ਹੀ ਮਿਲ ਸਕਦਾ ਹੈ। ਜਿਹਦੇ ਤੇ ਤੂੰ ਕਿਰਪਾ ਕਰਦਾ ਹੈ, ਆਪਣਾ ਨਾਮ ਦਿੰਦਾ ਹੈ, ਉਹਨੂੰ ਨਾਮ ਮਿਲਦਾ ਹੈ। ਜਿਸ ਨੂੰ ਤੂੰ ਜਾਣਾ ਹੀ ਸੋਈ ਜਨ ਜਾਣਾ ਹੈ। ਅਸੀਂ ਕੀ ਕਰੀਏ? ਸਾਡਾ ਤਾਂ ਤੁਹਾਡੇ ਅੱਗੇ ਤਰਲਾ ਹੀ ਹੈ, ਬੇਨਤੀ ਜੋਦੜੀ ਹੈ, ਕਿਰਪਾ ਕਰੋ ਸਾਨੂੰ ਮਾਇਆ ਦੇ ਪ੍ਰਭਾਵ ਤੋਂ ਕੱਢ ਕੇ ਨਾਮ ਦੀ ਦਾਤ ਦਿਓ।
ਜਿਤ ਲਗ ਤਰਨਾ ਹੋਰ ਨਹੀਂ ਥਾਉ। ਤੇਰੇ ਨਾਮ ਦੇ ਵਿੱਚ ਲੱਗ ਕੇ ਮੋਹ ਤੇ ਵਿਕਾਰਾਂ ਦੇ ਸਮੁੰਦਰ ਵਿੱਚੋਂ ਪਾਰ ਲੰਘ ਸਕਦੇ ਹਾਂ। ਨਾਮ ਤੋਂ ਬਿਨਾਂ ਇਸ ਸਮੁੰਦਰ ਦੇ ਵਿੱਚੋਂ ਪਾਰ ਨਹੀਂ ਹੋਇਆ ਜਾਣਾ। ਜੇ ਕੋ ਡੂਬੈ ਫਿਰ ਹੋਵੈ ਸਾਰ। ਹੁਣ ਮਹਾਰਾਜ ਆਪਾਂ ਨੂੰ ਹੌਸਲਾ ਦਿੰਦੇ ਆ, ਕਹਿੰਦੇ ਨਿਰਾਸ਼ ਹੋਣ ਦੀ ਲੋੜ ਨਹੀਂ। ਜੇ ਕੋਈ ਮਨੁੱਖ ਪ੍ਰਭੂ ਨੂੰ ਭੁਲਾ ਕੇ ਵਿਕਾਰਾਂ ਦੇ ਵਿੱਚ ਡੁੱਬ ਵੀ ਗਿਆ, ਉਹ ਪ੍ਰਭੂ ਇੰਨਾ ਦਿਆਲੂ ਹੈ, ਉਹ ਫਿਰ ਸਾਡੀ ਸੰਭਾਲ ਕਰ ਲੈਂਦਾ ਹੈ। ਮਹਾਰਾਜ ਜੀ ਕਹਿੰਦੇ ਜੇ ਵਿਕਾਰਾਂ ਵਿੱਚ ਪੈ ਵੀ ਗਏ ਆ ਨਾ, ਹੁਣ ਵੀ ਉਦਮ ਕਰੋ, ਬੇਨਤੀ ਕਰੋ, ਪਾਤਸ਼ਾਹ ਜੀ ਅਸੀਂ ਡੁੱਬ ਚੱਲੇ, ਸਾਨੂੰ ਬਚਾਓ, ਅੱਗੇ ਤੋਂ ਤੋਬਾ। ਫਿਰ ਵੀ ਮਹਾਰਾਜ ਜੀ ਕਹਿੰਦੇ ਪਰਮੇਸ਼ਰ ਸਾਨੂੰ ਬਚਾ ਲੈਂਦਾ ਹੈ। ਨਾਨਕ ਸਾਚਾ ਸਰਬ ਦਾਤਾਰ, ਹੇ ਨਾਨਕ, ਉਹ ਸਦਾ ਥਿਰ ਰਹਿਣ ਵਾਲਾ ਪਰਮਾਤਮਾ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ, ਕਿਸੇ ਨੂੰ ਦਾਤਾਂ ਤੋਂ ਵਾਂਝਾ ਨਹੀਂ ਰੱਖਦਾ। ਤੇ ਦਾਤ ਉਹਨੂੰ ਮਿਲਦੀ ਹੈ ਜਿਹੜਾ ਪਰਮੇਸ਼ਰ ਦੀ ਨਜ਼ਰ ਵਿੱਚ ਆ ਜਾਂਦਾ ਹੈ, ਜਿਹੜਾ ਪਰਮਾਤਮਾ ਦੇ ਅੱਗੇ ਹੱਥ ਖੋਲ੍ਹ ਕੇ ਦਾਤ ਮੰਗਦਾ ਹੈ, ਉਹਨੂੰ ਦਾਤ ਮਿਲ ਜਾਂਦੀ ਹੈ। ਸਤਿਗੁਰੂ ਕਿਰਪਾ ਕਰੇ, ਸਾਨੂੰ ਨਾਮ ਦੀ ਦਾਤ ਮਿਲੇ, ਸਾਡੀ ਰਸਨਾ ਪਰਮੇਸ਼ਰ ਦਾ ਨਾਮ ਜਪੇ, ਪਰਮਾਤਮਾ ਦੀ ਬੰਦਗੀ ਕਰੇ, ਸਾਡੇ ਹੱਥ ਸੁਕਿਰਤ ਕਰਨ, ਧਰਮ ਦੀ ਕਿਰਤ ਕਰਕੇ ਹੱਕ ਸੱਚ ਦੀ ਮਿਹਨਤ ਦੇ ਨਾਲ ਆਪਣਾ ਜੀਵਨ ਅਸੀਂ ਬਤੀਤ ਕਰੀਏ, ਫਿਰ ਸਾਡਾ ਮਨੁੱਖਾ ਜਨਮ ਸਫਲਾ ਹੋ ਜਾਏਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਕਰਨੀ ਸਤਿਗੁਰੂ ਜੀ ਅਤੇ ਸਾਧ ਸੰਗਤ ਬਖਸ਼ਣ ਯੋਗ ਹੈ, ਕਿਰਪਾ ਕਰਕੇ ਬਖਸ਼ ਲੈਣਾ ਜੀ। ਪ੍ਰੇਮ ਸਹਿਤ ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।